ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਤੇ। ਅੱਜ ਮੈਂ ਤੁਹਾਨੂੰ ਦੱਸੂਗਾ ਵੀ ਪੱਗ ਦੇ ਆਪਾਂ ਕਿੱਦਾਂ ਕਾਣ ਕੱਢਣਾ ਹਨਾ, ਤਾਂ ਕਿਵੇਂ ਇਹਦੀ ਸਿਲਾਈ ਪਾਉਣੀ ਆ। ਕਈ ਭਰਾਵਾਂ ਦੇ ਕਮੈਂਟ ਆਉਂਦੇ ਆ ਜੀ ਸਾਨੂੰ ਪੱਗ ਦੀ ਸਿਲਾਈ ਪਾਉਣੀ ਦੱਸੋ। ਬਹੁਤ ਹੀ ਵਧੀਆ ਨਾ ਤਰੀਕਾ, ਸ਼ਾਇਦ ਹੀ ਤੁਸੀਂ YouTube ਤੇ ਦੇਖਿਆ ਹੋਵੇ ਕਿਸੇ ਨੇ ਭਰਾ ਨੇ। ਤਾਂ ਮੈਂ ਤੁਹਾਨੂੰ ਪੱਗ ਦੀ ਸਿਲਾਈ ਪਾਉਣੀ ਦੱਸੂਗਾ, ਜਾਂ ਮੇਰੀਆਂ ਭੈਣਾਂ ਉਹ ਚੀਜ਼ ਨੂੰ ਧਿਆਨ ਨਾਲ ਦੇਖਣ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਬਹੁਤ ਹੀ ਘੈਂਟ ਵੀਡੀਓ ਆ। ਵੀ ਜਿਵੇਂ ਭਰਾਵਾਂ ਦੇ ਪੱਗ ਬੰਨ੍ਹਦੇ ਆ ਨਾ ਕਈ ਮੇਰੇ ਭਰਾ ਪੱਗ, ਕਈ ਵਾਰੀ ਤਾਂ ਲੜ ਘੱਟ ਜਾਂਦਾ ਤੇ ਕਈ ਵਾਰੀ ਲੜ ਜਾਂਦਾ ਵੱਧ। ਉਹ ਚੀਜ਼ ਤੇ ਬਹੁਤ ਹੀ ਸੋਹਣੀ ਵੀਡੀਓ ਲੈ ਕੇ ਆਇਆ ਮੈਂ। ਮੇਰੇ ਹਿਸਾਬ ਨਾਲ ਤਾਂ ਪੂਰੀ YouTube ਤੁਸੀਂ ਫਰੋਲ ਕੇ ਦੇਖ ਲਓ, ਇਹ ਤੁਹਾਨੂੰ ਪੱਗ ਦੀ ਜਿਹੜੀ ਵੀਡੀਓ ਮੁਸ਼ਕਲ ਨਾਲ ਹੀ ਮਿਲੇਗੀ। ਠੀਕ ਆ, ਵੀ ਪੱਗ ਦੇ ਜਿਹੜੀ ਆਪਾਂ ਸਿਲਾਈ ਪਾਉਣੀ ਆ ਤਾਂ ਮੇਰੇ ਭਰਾ ਜਾਂ ਭੈਣਾਂ ਕੀ ਕਰਦੇ ਆ, ਇਸ ਤਰ੍ਹਾਂ ਜੋੜਿਆ ਇਹਨੂੰ ਤੇ ਸਿਲਾਈ ਪਾ ਦਿੰਦੇ ਆਪਾਂ ਹਨਾ। ਦੇਖੀ ਚੱਲਿਓ ਪੂਰੀ ਵੀਡੀਓ ਧਿਆਨ ਦੇ ਨਾਲ, ਵੀਡੀਓ ਨਾ ਐਂਡ ਤੱਕ ਦੇਖਿਆ ਕਰੋ, ਫਿਰ ਤੁਸੀਂ ਕਹਿੰਦੇ ਵੀ ਸਮਝ ਨਹੀਂ ਲੱਗੀ ਹਨਾ। ਵੀਡੀਓ ਨੂੰ ਟਪਾ ਟਪਾ ਕੇ ਨਾ ਦੇਖਿਆ ਕਰੋ। ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਹੀ ਕਹਿਣਾ। ਅੱਜ ਮੈਂ ਜਿੱਥੇ ਅਸੀਂ ਕੰਮ ਕਰਦੇ ਨਾ, ਉਧਰ ਆਪਦੀ ਵਰਕਸ਼ਾਪ ਦੇ ਵਿੱਚ ਆਇਆ ਸੀਗਾ ਮਸ਼ੀਨ ਦੇ ਕੋਲੇ। ਤਾਂ ਆਹ ਦੇਖੋ, ਜਦੋਂ ਤੁਸੀਂ ਇਸ ਤਰ੍ਹਾਂ ਇੱਧਰੋਂ ਲੱਗ ਜਾਂਦੇ ਹੋ ਹਨਾ ਪੱਗ ਦੇ ਸਿਲਾਈ ਪਾਉਣ, ਮੇਰੀਆਂ ਭੈਣਾਂ ਜਾਂ ਭਰਾ ਵਿਚਾਲੇ ਪੀਕੋ ਵੀ ਕਰਨ, ਤੁਸੀਂ ਇੱਥੋਂ ਲੱਗ ਜਾਂਦੇ ਹੋ ਪੀਕੋ ਕਰਨ ਇਸ ਤਰ੍ਹਾਂ। ਆਹ ਦੇਖੋ, ਤੁਹਾਡੀ ਆਹ ਪੱਗ ਆ, ਸਵਾ ਛੇ ਮੀਟਰ ਆਪਣੇ ਕੋਲੇ ਕੱਪੜਾ। ਤਾਂ ਵੀਡੀਓ ਨੂੰ ਪੂਰੀ ਗੌਰ ਨਾਲ ਦੇਖਣਾ ਮੇਰੀਆਂ ਭੈਣਾਂ, ਜੇ ਸਮਝ ਆ ਗਈ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਨਾ ਮੇਰੀਆਂ ਭੈਣਾਂ ਨੇ ਨਾ, ਭਾਵੇਂ ਕੋਈ ਇੱਥੇ ਵੇਖ ਰਿਹਾ ਇੰਡੀਆ ਦੇ ਵਿੱਚ, ਭਾਵੇਂ ਕੈਨੇਡਾ ਅਮਰੀਕਾ ਦੇ ਵਿੱਚ, ਤਾਂ ਕਮੈਂਟ ਜ਼ਰੂਰ ਕਰਿਆ ਕਰੋ। ਸਭ ਤੋਂ ਵੱਡੀ ਗੱਲ ਮੈਂ ਇਹੀ ਕਹਿਣਾ ਮੇਰੀਆਂ ਭੈਣਾਂ, ਕੱਲ੍ਹ ਮੈਨੂੰ ਪਤਾ ਲੱਗਿਆ, ਮੈਨੂੰ ਕਿਸੇ ਨੇ ਦੱਸਿਆ, ਇਹ ਕਹਿੰਦਾ ਬਾਈ ਤੁਹਾਡਾ ਚੈਨਲ ਇੰਡੀਆ 'ਚ ਹੀ ਨਹੀਂ ਬਾਹਰਲੀਆਂ ਕੰਟਰੀਆਂ 'ਚ ਵੀ ਲੋਕ ਵੇਖਦੇ ਆ, ਪਰ ਉਹ ਬਹੁਤ ਵੱਡੀ ਗਲਤੀ ਕਰਦੇ ਆ ਵੀ ਜਿਹੜਾ ਲਾਈਕ ਸ਼ੇਅਰ ਕਮੈਂਟ ਨਹੀਂ ਕਰਦੇ ਹਨਾ। ਤਾਂ ਭੈਣੋ ਇਸ ਤਰ੍ਹਾਂ ਨਾ ਕਰਿਆ ਕਰੋ। ਵੀਡੀਓ ਬਣਾਉਣ ਤੇ ਮੈਂ ਤੁਹਾਨੂੰ ਸਵੇਰੇ ਵੀ ਦੱਸਿਆ ਸੀ, ਸਵੇਰੇ ਚਾਰ ਵਜੇ ਉੱਠ ਕੇ ਬੋਲਿਆ ਵੀ ਨਹੀਂ ਜਾਂਦਾ ਗਾ, ਵੀਡੀਓ ਬਣਾਉਣ ਦੀ ਤਾਂ ਗੱਲ ਦੂਰ ਰਹਿ ਗਈ ਹਨਾ। ਤਾਂ ਕਰਕੇ ਤੁਸੀਂ ਅਗਲੇ ਦੀ ਮਿਹਨਤ ਨੂੰ ਨਾ ਇਸ ਤਰ੍ਹਾਂ ਨਾ ਕਰਿਆ ਕਰੋ, ਵੀਡੀਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੀ ਮੈਂ ਹੁਣ ਤੁਹਾਨੂੰ ਪੱਗ ਦੀ ਪੀਕੋ ਕਰਨ ਦੀ ਜਾਂ ਸਿਲਾਈ ਪਾਉਣ ਦੀ ਦੱਸੂਗਾ, ਮੈਂ ਉਧਰੋਂ ਲੜ ਇੱਕ ਵਾਰੀ ਇੱਧਰ ਦੇਖੋ, ਤੁਹਾਨੂੰ ਮੈਂ ਦੁਬਾਰਾ ਇੱਕ ਵਾਰੀ ਦਿਖਾ ਦਿਆਂ ਵੀ ਜੇ ਨਹੀਂ ਸਮਝ ਆਈ। ਆਹ ਪੱਗ ਦੇ ਦੋਨੇ ਲੜ ਆ, ਠੀਕ ਆ। ਤੁਸੀਂ ਕੀ ਕਰਦੇ ਹੋ, ਇੱਥੋਂ ਸਿਉਣ ਪਾਉਣ ਲੱਗੇ ਇਹਨੂੰ ਐਂਡ ਤੇ ਜਾ ਕੇ ਤੁਸੀਂ ਇਹਨੂੰ ਕੱਟ ਦਿੰਦੇ ਹੋ। ਬਿਲਕੁਲ ਤੁਹਾਡਾ ਤਰੀਕਾ ਗਲਤ ਆ। ਤਾਈਓ ਭਰਾਵਾਂ ਦੀ ਪੱਗ ਜਦੋਂ ਸਾਰੀ ਬੰਨ੍ਹ ਲੈਂਦੇ ਆ, ਲੜ ਜਾਂ ਤਾਂ ਇੱਥੇ ਆ ਜਾਂਦਾ ਤੇ ਜਾਂ ਫਿਰ ਇੱਥੇ ਇੰਨਾ ਵੱਧ ਜਾਂਦਾ। ਤਾਂ ਅੱਜ ਤੋਂ ਬਾਅਦ ਇਹ ਭਰਾਵਾਂ ਦੇ ਵਿੱਚ ਦਿੱਕਤ ਨਹੀਂ ਆਊਗੀ ਪੱਗ ਦੇ ਵਿੱਚ ਕਦੇ ਵੀ। ਵੀਡੀਓ ਨੂੰ ਪੂਰੀ ਗੌਰ ਦੇ ਨਾਲ ਦੇਖਿਓ, ਨਹੀਂ ਸਮਝ ਆਈ ਮੈਂ ਅਗਲੀ ਪੱਗ ਤੇ ਵੀਡੀਓ ਬਣਾ ਦੂੰਗਾ, ਪਰ ਦੇਖਿਓ ਪੂਰੇ ਗੌਰ ਨਾਲ, ਕੋਈ ਬਾਹਲਾ ਵੱਡਾ ਨਹੀਂ, ਛੋਟਾ ਜਿਹਾ ਇੱਕ ਬਹੁਤ ਹੀ ਵਧੀਆ ਟ੍ਰਿਕ ਹੈਗਾ, ਫਾਰਮੂਲਾ ਕਹਿ ਦਿਓ ਜਿਹਨੂੰ ਹਨਾ। ਆਹ ਲਓ, ਪਹਿਲਾਂ ਮੈਂ ਇਹਨੂੰ ਕੱਟ ਲੂੰਗਾ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਕੀ ਕਰਨਾ, ਆਹ ਦੋ ਲੜ ਆ ਨਾ ਮੇਰੇ, ਇਹਦੇ ਵਿੱਚ ਰੂਟ ਹੁੰਦੇ ਆ, ਜਿਵੇਂ ਆਪਾਂ ਕਹਿ ਦਈਏ ਵੀ ਕੋਈ ਚੀਜ਼ ਇੱਧਰ ਨੂੰ ਜਾ ਰਹੀ ਆ, ਇੱਕ ਚੀਜ਼ ਇੱਧਰ ਨੂੰ ਜਾ ਰਹੀ, ਇੱਕ ਇੱਧਰ ਨੂੰ ਆ ਰਹੀ ਆ। ਇਹ ਦੋਨੇ ਇਸ ਤਰ੍ਹਾਂ ਹੋਏ, ਇਸ ਤਰ੍ਹਾਂ ਪੱਗ ਗੇੜਾ ਖਾ ਕੇ ਨਾ ਐਂ ਆ ਜਾਂਦੀ ਆ। ਹੁਣ ਮੈਂ ਕੀ ਕਰੂੰ, ਐਸ ਲੜ ਨੂੰ ਆ ਦੇਖੋ ਤੁਹਾਡੇ ਕੰਨੀ ਲਿਆਉਂਗਾ, ਠੀਕ ਆ। ਆਹ ਤੁਹਾਡੇ ਕੰਨੀ ਮੈਂ ਲੜ ਸਾਰਾ ਸਿੱਟਤਾ, ਉਧਰਲਾ ਲੜ ਮੇਰਾ ਇੱਧਰਲੇ ਪਾਸੇ ਆ ਜਾਊਗਾ। ਇਹ ਆ ਲਓ, ਜਿਹੜੀਆਂ ਭੈਣਾਂ ਨੂੰ ਸਮਝ ਆ ਗਈ ਉਹ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਦਿਓ, ਜੇ ਨਹੀਂ ਆਈ ਤਾਂ ਤਾਂ ਵੀ ਕਮੈਂਟ ਕਰ ਦਿਓ ਬਈ ਸਾਨੂੰ ਕੋਈ ਸਮਝ ਨਹੀਂ ਲੱਗੀ, ਮੈਂ ਦੁਬਾਰੇ ਫੇਰ ਇਸ ਟੌਪਿਕ ਤੇ ਵੀਡੀਓ ਬਣਾ ਦੂੰ। ਲਓ, ਇੱਕ ਪਾਸਾ ਮੈਂ ਉਧਰਲਾ ਇੱਧਰਲੇ ਪਾਸੇ ਕਰ ਲਿਆ, ਤਾਂ ਮੇਰੇ ਹਿਸਾਬ ਨਾਲ ਤਾਂ ਸਮਝ ਆ ਗਈ ਹੋਣੀ। ਜੇ ਭੈਣਾਂ ਨੂੰ ਜਾਂ ਮੇਰੇ ਭਰਾਵਾਂ ਨੂੰ ਸਮਝ ਨਹੀਂ ਆਈ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਜ਼ਰੂਰ ਕਮੈਂਟ ਕਰਿਓ, ਤਾਂ ਕਿ ਮੈਂ ਤੁਹਾਨੂੰ ਸ਼ਾਮ ਨੂੰ ਰਿਪਲਾਈ ਵੀ ਦਊਂਗਾ ਤੇ ਕੱਲ੍ਹ ਨੂੰ ਦੁਬਾਰੇ ਕਿਸੇ ਪੱਗ ਦੇ ਸਿਲਾਈ ਪਾ ਕੇ ਦਿਖਾ ਦੂੰਗਾ। ਆ ਮੈਂ ਲੜ ਹੁਣ ਸੈੱਟ ਕਰਕੇ ਧਰ ਲਈ, ਕੁੰਡਾ ਲਿਆ ਕੱਟ, ਠੀਕ ਆ। ਪਹਿਲਾਂ ਮਸ਼ੀਨ ਦਾ ਪਲੱਗ ਪਲੁੱਗ ਲਵਾਂ ਲਾ ਤੇ ਫਿਰ ਮੈਂ ਤੁਹਾਨੂੰ ਇਹਦੀ ਸਿਲਾਈ ਪਾਉਣੀ ਦੱਸੂੰਗਾ। ਅੱਜ ਮੈਂ ਇੱਧਰ ਆਪਦੀ ਵਰਕਸ਼ਾਪ ਦੇ ਵਿੱਚ ਆਇਆ ਸੀਗਾ ਜਿੱਥੇ ਕੰਮ ਅਸੀਂ ਕਰਦੇ ਹੁੰਦੇ ਆ, ਠੀਕ ਆ। ਮੈਂ ਧਾਗਾ ਲਵਾਂ ਚੜਾ। ਬਾਕੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਹਨਾ। ਜੇ ਵਧੀਆ ਨਹੀਂ ਲੱਗਦੀ ਵੀ ਸਾਨੂੰ ਬਈ ਸਮਝ ਨਹੀਂ ਆਉਂਦੀ, ਤਾਂ ਵੀ ਮੇਰੀਆਂ ਭੈਣਾਂ ਜਾਂ ਭਰਾ, ਠੀਕ ਆ, ਭਰਾਵਾਂ ਦੇ ਇਹੀ ਸ਼ਿਕਾਇਤ ਹੁੰਦੀ, ਕਹਿੰਦੇ ਬਾਈ ਸਾਡਾ ਤਾਂ ਨਾਂ ਹੀ ਨਹੀਂ ਲੈਂਦੇ ਤੁਸੀਂ। ਤਾਂ ਭਰਾਵੋ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ, ਵੀਡੀਓ ਦੇਖ ਕੇ ਨਾ ਤੁਸੀਂ ਆਪਦੇ ਕੰਮ ਦੀ ਤਾਂ ਛੱਡਿਆ ਨਾ ਕਰੋ, ਕਿਰਪਾ ਕਰਕੇ ਧੰਨਵਾਦ ਜਾਂ ਦੋ ਸ਼ਬਦ ਲਿਖ ਦਿਆ ਕਰੋ, ਠੀਕ ਆ। ਉਹਦੇ ਨਾਲ ਮੇਰਾ ਵੀ ਥੋੜ੍ਹਾ ਜਿਹਾ ਹੌਸਲਾ ਵੱਧਦਾ ਵੀ ਠੀਕ ਆ, ਹਨਾ, ਮੈਂ ਚਾਰ ਵਜੇ ਉੱਠ ਕੇ ਮੱਥਾ ਮਾਰਦਾ ਤਾਂ ਤੁਹਾਡੇ ਕੁਛ ਪੱਲੇ ਪੈਂਦਾ। ਲਓ ਇਸ ਤਰ੍ਹਾਂ ਧਾਗਾ ਜਿੰਨਾ ਲੋੜ ਮੁਤਾਬਕ ਨਾ ਆਪਾਂ ਭਰ ਲੈਣਾ ਗਾ। ਤੇ ਜਿਹੜੀਆਂ ਮੇਰੀਆਂ ਭੈਣਾਂ ਦੇ ਕਮੈਂਟ ਆਉਂਦੇ ਬਾਈ ਅਸੀਂ ਮਸ਼ੀਨ ਕਿਹੜੀ ਲੱਗੀ, ਕੋਈ ਜ਼ਰੂਰਤ ਨਹੀਂ ਭੈਣੋ ਪੱਚੀ ਪੱਚੀ ਹਜ਼ਾਰ ਰੁਪਏ ਮਸ਼ੀਨ ਤੇ ਲਾਉਣ ਦੀ। ਕੱਪੜੇ ਹੋਣੇ ਸਿਉਣੇ, ਕੱਪੜੇ ਹੋਣੇ ਸਿਉਣੇ, ਠੀਕ ਆ। ਸੱਤ ਅੱਠ ਹਜ਼ਾਰ ਦੀ ਰੇਂਜ ਵਧੀਆ ਅੰਬਰੇਲਾ ਮਸ਼ੀਨ ਬਣਾ ਲਓ ਕਿਸੇ ਚੰਗੇ ਕਾਰੀਗਰ ਤੋਂ, ਠੱਗ ਬੰਦਿਆਂ ਕੋਲੇ ਕੋਲੇ ਫਸਿਆ ਨਾ ਕਰੋ। ਕਈ ਬੰਦੇ ਕੀ ਕਰਦੇ ਆ, ਰੈਡੀਮੇਡ ਮਸ਼ੀਨਾਂ ਚੱਕ ਕੇ ਭੈਣਾਂ ਨੂੰ ਚੇਪ ਦਿੰਦੇ ਆ ਚਾਰ ਚਾਰ ਹਜ਼ਾਰ ਦੀ ਮਸ਼ੀਨ, ਤਾਂ ਉਹ ਚੀਜ਼ ਤੋਂ ਤੁਸੀਂ ਗੁਰੇਜ਼ ਕਰਨਾ। ਵਧੀਆ ਕਿਸੇ ਤਸੱਲੀ ਬਖਸ਼ ਬੰਦੇ ਤੋਂ ਮਸ਼ੀਨ ਲੈਣੀ ਆ ਆਪਾਂ, ਕਿਉਂਕਿ ਆਪਾਂ ਇਹਨੂੰ ਰੋਜ਼ ਵਰਤਣਾ ਹੁੰਦਾ, ਇਹ ਨਹੀਂ ਹੈ ਵੀ ਇੱਕ ਵਾਰੀ ਸਿਉਣ ਮਾਰਤੀ ਤੇ ਸਾਈਡ 'ਤੇ ਰੱਖ ਦੇਣਾ, ਹਨਾ। ਤਾਂ ਮਾਰਕੀਟ ਦੇ ਵਿੱਚ ਮੈਂ ਤੁਹਾਨੂੰ ਹਰ ਰੋਜ਼ ਕਹਿਣਾ ਹੁੰਦਾ ਵੀ ਵਾਧੂ ਕੁਛ ਮਿਲਦਾ, ਚੰਗੇ ਬੰਦੇ ਹੀ ਮਿਲਣਗੇ, ਮਾੜੇ ਮਿਲਣਗੇ, ਪਰ ਸਾਰੇ ਬੰਦੇ ਚੰਗੇ ਨਹੀਂ ਹੁੰਦੇ ਤੇ ਸਾਰੇ ਮਾੜੇ ਵੀ ਨਹੀਂ ਹੁੰਦੇ, ਹਨਾ। ਆਪਾਂ ਸਾਰੇ ਭਰਾਵਾਂ ਨੂੰ ਨਹੀਂ ਕਹਿ ਸਕਦੇ ਇੱਕ ਚੀਜ਼। ਆਪਾਂ ਇੱਕ ਬੰਦੇ ਨਾਲ ਕਿਸੇ ਨਾਲ ਗੱਲ ਕਰ ਲਾਂਗੇ ਜਿੱਥੋਂ ਤੁਸੀਂ ਮਸ਼ੀਨ ਲੈਣੀ ਆ, ਵੀ ਸਾਨੂੰ ਚਾਰ ਰੁਪਈਏ ਭਾਵੇਂ ਵੱਧ ਲੈ ਲਓ, ਪਰ ਲਾਂਭਾ ਨਹੀਂ ਆਉਣਾ ਚਾਹੀਦਾ ਕੱਲ੍ਹ ਨੂੰ ਕਿਸੇ ਗੱਲ ਦਾ, ਹਨਾ। ਕਈ ਭਰਾ ਪਹਿਲਾਂ ਮਸ਼ੀਨ ਵੇਚਣ ਵੇਲੇ ਹੋਰ ਮੂੰਹ ਹੁੰਦਾ, ਤੇ ਜਦੋਂ ਆਪਾਂ ਚੀਜ਼ ਲੈ ਕੇ ਜਾਂਦੇ ਹਾਂ ਉਹ ਆਪਣਾ ਹੀ ਉਲਟਾ ਨੁਕਸ ਕੱਢਣ ਲੱਗ ਜਾਂਦੇ, ਬਈ ਤੁਹਾਨੂੰ ਤਾਂ ਮਸ਼ੀਨ ਚਲਾਉਣੀ ਨਹੀਂ ਆਉਂਦੀ, ਐਂ ਨਹੀਂ ਹੁੰਦਾ, ਹਨਾ। ਇਹ ਚੀਜ਼ ਦਾ ਆਪਾਂ ਪਹਿਲਾਂ ਧਿਆਨ ਰੱਖਣਾ, ਬਾਅਦ 'ਚ ਬਈ ਸਾਡੀ ਗੱਲ ਸੁਣੋਗੇ।
ਲਓ ਧਾਗਾ ਮੈਂ ਇੱਕ ਵਾਰੀ ਇਹਦੇ ਵਿੱਚ ਪਾ ਕੇ ਨਾ ਸੈੱਟ ਕਰ ਲਾਂ, ਫਿਰ ਮਿੰਟੋ ਮਿੰਟ ਹੀ ਸਿਉਣ ਪੈ ਜੂਗੀ। ਲਓ ਡੱਬੀ ਆਪਾਂ ਇਹਦੇ ਵਿੱਚ ਪਾ ਦੇਣੀ ਆ। ਧਾਗਾ ਨਾ ਇਸ ਤਰ੍ਹਾਂ ਕਰਕੇ ਚਕਾ ਲਿਆ ਕਰੋ। ਕਿਸੇ ਵੀ ਚੀਜ਼ ਦਾ ਜਾਂ ਧਾਗਾ ਤੁਹਾਡੇ ਉੱਪਰ ਘੁੰਡੀ ਆਉਂਦੀ ਹੈ ਜਾਂ ਕੋਈ ਹੋਰ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਕਮੈਂਟ ਕਰਿਆ ਕਰੋ। WhatsApp ਵਾਲਾ ਨੰਬਰ ਜਿਹੜਾ ਆਪਾਂ ਉਹ ਜ਼ਰੂਰੀ ਕੰਮ ਵਾਸਤੇ ਰੱਖਿਆ, ਟੈਲੀਫੋਨ ਨੰਬਰ ਮੈਂ ਤੁਹਾਨੂੰ ਦਿੱਤਾ, ਪਰ ਇਹ ਨਹੀਂ ਹੈ ਵੀ ਤੁਸੀਂ ਵੈਸੇ ਹੀ ਫੋਨ ਘੁਮਾਈ ਜਾਣਾ। ਵੀਡੀਓ ਨੂੰ ਧਿਆਨ ਨਾਲ ਨਹੀਂ ਦੇਖਦੀਆਂ ਮੇਰੀਆਂ ਭੈਣਾਂ, ਤਾਂਹੀਓ ਕਰਕੇ ਕਹਿੰਦੀਆਂ ਵੀ ਛਾਤੀ ਦੇ ਵਿੱਚ ਬਈ ਕਿੰਨਾ ਪਾਈਏ, ਕਿੰਨਾ ਮਾਰਜਨ ਰੱਖੀਏ। ਭੈਣੋ ਮੈਂ ਤੁਹਾਨੂੰ ਹਰ ਇੱਕ ਵਾਰ ਦੱਸਦਾ ਹੁੰਦਾ ਵੀ ਛਾਤੀ ਦੇ ਵਿੱਚ ਕੋਈ ਮਾਰਜਨ ਨਹੀਂ ਪਾਉਣਾ, ਇੱਕ ਵਾਰੀ ਅੱਠ ਇੰਚ ਪਾਉਣਾ ਛਾਤੀ ਤੋਂ ਵੱਧ, ਉਸ ਤੋਂ ਬਾਅਦ ਨਹੀਂ ਕੋਈ ਮਾਰਜਨ ਪਾਉਣਾ, ਠੀਕ ਆ। ਤੁਸੀਂ ਵੀਡੀਓ ਧਿਆਨ ਨਾਲ ਨਹੀਂ ਵੇਖਦੀਆਂ ਹਨਾ, ਜਿਹਦਾ ਇਹ ਕਾਰਨ ਹੁੰਦਾ ਗਾ। ਹਲੋ ਹੁਣ ਮੈਂ ਇਹਨੂੰ ਸਿਉਣ ਨੂੰ ਪਾਉਂਗਾ ਪੱਗ ਦੇ। ਆਪਣੇ ਕੋਲੇ ਪੀਕੋ ਵਾਲੀ ਮਸ਼ੀਨ ਨਹੀਂ ਗੀ, ਜਿਹੜੀ ਆਪਣੀ ਦੁਕਾਨ 'ਤੇ ਪੱਗਾਂ ਜਾਂਦੀਆਂ ਉਹਨਾਂ ਦੀ ਅਸੀਂ ਸਿਲਾਈ ਹੀ ਪਾਉਂਦੇ ਹਾਂ, ਸਿਲਾਈ ਪੂਰੀ ਬਰੀਕ ਪਾਉਂਦੇ ਹੁੰਦੇ, ਪੂਰੀ ਧਿਆਨ ਦੇ ਨਾਲ, ਥੋੜ੍ਹੇ ਤੋਂ ਥੋੜ੍ਹਾ ਚੜ੍ਹਾ ਕਰਨਾ। ਤਾਂ ਮਸ਼ੀਨ ਨੂੰ ਚਲਾਉਣ ਤੋਂ ਪਹਿਲਾਂ ਮਾੜਾ ਜਿਹਾ ਪੱਕਾ ਕਰ ਲੈਣਾ ਹੁੰਦਾ ਮੈਂ। ਹੁਣ ਆਪਾਂ ਇਹਦੇ ਸਿਲਾਈ ਪਾ ਦਿਆਂਗੇ। ਯਾਨੀ ਜਿਹੜਾ ਮੇਰਾ ਟੌਪਿਕ ਸੀ ਵੀ ਪੱਗ ਦੇ ਵਿੱਚ ਜਿਹੜਾ ਤੁਸੀਂ ਕਹਿੰਦੇ ਹੋ ਕਾਣ ਪੈਂਦਾ ਹਨਾ, ਤਾਂ ਉਹ ਚੀਜ਼ ਇਹਦੇ ਵਿੱਚ ਪੱਗ ਦੇ ਵਿੱਚ ਕਾਣ ਨਹੀਂ ਪਊਗਾ। ਵੀਡੀਓ ਨੂੰ ਇੱਥੇ ਸੈੱਟ ਕਰਕੇ ਰੱਖੋ ਬਸ ਕੈਮਰਾ ਹਨਾ। ਤਾਂ ਪੂਰੀ ਗੌਰ ਦੇ ਨਾਲ ਜਿਹੜਾ ਮੈਂ ਤੁਹਾਨੂੰ ਟ੍ਰਿਕ ਦੱਸਿਆ, ਜਿਹੜੀਆਂ ਮੇਰੀਆਂ ਭੈਣਾਂ ਦੇ ਸਮਝ ਆ ਗਈ ਤਾਂ ਉਹ ਮੈਨੂੰ ਹਾਂ ਦੇ ਵਿੱਚ ਲਿਖ ਕੇ ਦੱਸੋ ਵੀ ਹਾਂ ਬਾਈ ਸਾਨੂੰ ਸਮਝ ਆ ਗਈ। ਤੇ ਜੇ ਸਮਝ ਨਹੀਂ ਆਈ ਕੋਈ ਬਾਹਲੀ ਗੱਲ ਦੁਬਾਰੇ ਨਹੀਂ, ਮੈਂ ਫਿਰ ਪੱਗ ਦੇ ਸਿਉਣ ਪਾਉਂਦੀ ਰਹਿੰਦੀ ਸੀ ਡੇਲੀ ਵਾਂਗੂ, ਦੁਬਾਰੇ ਫਿਰ ਵੀਡੀਓ ਬਣਾ ਦੂੰਗਾ, ਠੀਕ ਆ। ਤਾਂ ਮੈਨੂੰ ਲਿਖ ਕੇ ਜ਼ਰੂਰ ਦੱਸੋ, ਕਮੈਂਟ ਕਰਿਓ ਵੀ ਹਾਂ ਲੜ। ਤੇ ਉਸ ਤੋਂ ਪੱਗ ਬੰਨ੍ਹਣ ਤੋਂ ਬਾਅਦ ਭਰਾ ਮੈਨੂੰ ਦੱਸਣ ਬਈ ਹੁਣ ਆਇਆ ਨਜ਼ਾਰਾ ਪੱਗ ਬੰਨ੍ਹਣ ਦਾ ਹਨਾ, ਕਿਉਂਕਿ ਲੜ ਅੱਗੇ ਵਧ ਜਾਂਦਾ ਸੀਗਾ। ਤੇ ਨੰਬਰ ਦੋ ਤੇ ਕੱਪੜੇ 'ਤੇ ਸਾਰਾ ਨਿਰਭਰ ਹੁੰਦਾ ਬਈ, ਕੱਪੜਾ ਜਿਹੜਾ ਉਹ ਤੁਸੀਂ ਮਾੜਾ ਨਾ ਲਿਆ ਕਰੋ। ਸੈਬੀ ਦੀ ਪੱਗ ਆਉਂਦੀ ਆ ਬਹੁਤ ਹੀ ਵਧੀਆ, ਨਹੀਂ ਇੱਕ ਪਰਮਹੰਸ ਆਉਂਦੀ, ਕਿਉਂਕਿ ਅਲੱਗ-ਅਲੱਗ ਸ਼ਹਿਰਾਂ ਵਿੱਚ ਅਲੱਗ-ਅਲੱਗ ਕੰਪਨੀ ਦੀਆਂ ਪੱਗਾਂ ਆਉਂਦੀਆਂ, ਕੱਪੜਾ ਵਧੀਆ ਲਿਆ ਕਰੋ। ਜਿਹੜੇ ਮੇਰੇ ਭਰਾ ਬਠਿੰਡੇ ਦੇ ਲਾਗੇ ਛਾਗੇ ਰਹਿੰਦੇ ਆ ਉਹ ਮੇਰੇ ਨਾਲ ਸੰਪਰਕ ਕਰ ਲਿਆ ਕਰੋ ਨਾ ਵੀ ਅਸੀਂ ਪੱਗਾਂ ਬਈ ਕਿੱਥੋਂ ਲਈਏ। ਜੇ ਕੋਈ ਮੇਰੇ ਤੀਕਰ ਆਉਣ ਦੀ ਪਹੁੰਚ ਰੱਖਦਾ ਤਾਂ ਉਹ ਮੇਰੇ ਕੋਲੋਂ ਵੀ ਲੈ ਸਕਦੇ ਹੋ ਪੂਰੀਆਂ ਵਧੀਆ ਪੱਗਾਂ, ਜਿਹੜੇ ਆਪਣੇ ਕੋਲ ਰੰਗ ਹੁੰਦੇ ਆ ਤਕਰੀਬਨ ਹਨਾ। ਮੈਨੂੰ ਵੀ ਸ਼ੌਂਕ ਆ ਪੱਗਾਂ ਲਿਆਉਣ ਦਾ, ਮੈਂ ਹਰ ਹਫ਼ਤੇ ਨਵੇਂ ਨਵੇਂ ਰੰਗ ਮੰਗਾਉਂਦਾ ਰਹਿੰਦਾ। ਤਾਂ ਜੇ ਕਿਸੇ ਭਰਾ ਨੇ ਮੇਰੇ ਕੋਲ ਆਉਣਾ, ਕਿਰਪਾ ਕਰਕੇ ਫੋਨ ਕਰੇ ਬਿਨਾਂ ਨਹੀਂ ਆਉਣਾ। ਮੈਂ ਹਰ ਇੱਕ ਵੀਡੀਓ ਦੇ ਵਿੱਚ ਕਹਿਣਾ, ਬਾਅਦ ਦੇ ਵਿੱਚ ਕੀ ਹੁੰਦਾ ਤੁਸੀਂ ਬਾਹਰ 'ਚ ਖੜ੍ਹ ਕੇ ਫੋਨ ਕਰੀ ਨੂੰ ਬਾਈ ਘਰੇ ਹੀ ਆਓ, ਤਾਂ ਉਹ ਚੀਜ਼ ਦੀ ਤੁਹਾਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਹਨਾ। ਮੈਨੂੰ ਤਾਂ ਆਉਂਦੀ ਆਉਂਦੀ ਹੈ, ਮੈਨੂੰ ਇਹ ਹੁੰਦਾ ਵੀ ਮੇਰਾ ਗਾਹਕ ਬਾਹਰ 'ਚ ਖੜ੍ਹਾ ਕੀ ਸੋਚਦਾ ਹੋਊ ਵੀ ਬਾਈ ਦੁਕਾਨ 'ਤੇ ਨਹੀਂ ਖੜ੍ਹਦਾ ਹਨਾ। ਕੰਮ ਧੰਦੇ ਸਾਨੂੰ ਸ਼ਹਿਰ ਬੰਨੇ ਜਾਣਾ ਹੀ ਪੈਂਦਾ, ਅਤੇ ਤਾਂ ਕਰਕੇ ਕਿਰਪਾ ਕਰਕੇ ਜਦੋਂ ਤੁਸੀਂ ਆਉਣਾ ਕਿਸੇ ਭਰਾ ਨੇ ਕੱਪੜੇ ਸਿਲਾਈ ਕਰਨ ਜਾਂ ਪਰਸਨਲ ਮਿਲਣ ਜਾਂ ਕੋਈ ਪੱਗ ਦਾ ਕੱਪੜਾ ਲੈਣ, ਤਾਂ ਭਾਈ ਫੋਨ ਕਰੇ ਬਿਨਾਂ ਨਹੀਂ ਆਉਣਾ ਹਨਾ। ਇਹ ਚੀਜ਼ ਦਾ ਖਾਸ ਧਿਆਨ ਰੱਖਣਾ, ਮੈਂ ਹਰ ਇੱਕ ਵੀਡੀਓ ਵਿੱਚ ਕਹਿਣਾ ਹੁੰਦਾ ਗਾ।
ਬਾਕੀ ਆਪਣੇ YouTube ਤੇ ਜਿਹੜਾ ਚੈਨਲ ਆ, ਜਿਹੜੇ ਅੱਜ ਨਵੇਂ ਆ ਹਨਾ, ਬਿਲਕੁਲ ਹੀ ਨਵੇਂ ਤਾਜ਼ੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਦਿਓ ਵਜਾ। ਫਿਰ ਨੀਚੇ ਬਟਨ ਆਉਂਦਾ ਹੁੰਦਾ ਇੱਕ ਆਲ ਦਾ, ਆਲ ਲਿਖਿਆ ਹੋਊਗਾ ਉੱਤੇ ਹਨਾ। ਜੇ ਕਿਸੇ ਮੇਰੇ ਭਰਾ ਵੀ ਘੱਟ ਪੜ੍ਹਿਆ ਨਹੀਂ ਸਮਝ ਆਉਂਦੀ ਹਨਾ, ਉਹ ਬੱਚਿਆਂ ਤੋਂ ਸੈੱਟ ਕਰਾ ਲਿਆ ਕਰੋ ਵੀ ਮੇਰੀ ਹਰ ਇੱਕ ਵੀਡੀਓ ਤੁਹਾਡੇ ਕੋਲੇ ਆ ਸਕੇ ਹਨਾ। ਤਾਂ ਉਹ ਚੀਜ਼ ਤੁਸੀਂ ਜ਼ਰੂਰ ਕਰਨੀ। ਜਿਹੜੇ ਮੇਰੇ ਭਰਾਵਾਂ ਨੂੰ ਜਾਂ ਭੈਣਾਂ ਨੂੰ ਕਮੈਂਟ ਨਹੀਂ ਕਰਨਾ ਆਉਂਦਾ, ਉਹ ਬੱਚਿਆਂ ਤੋਂ ਕਰਵਾ ਦਿਆ ਕਰੋ, ਤਾਂ ਕਿ ਮੈਨੂੰ ਵੀ ਮੋਟੀਵੇਟ ਜਿਹਾ ਹੁੰਦਾ ਰਹਿੰਦਾ ਵੀ ਹਾਂ ਤੁਸੀਂ ਵੀਡੀਓ ਸ਼ੌਂਕ ਦੇ ਨਾਲ ਵੇਖਦੇ ਹੋ, ਤਾਂਹੀਓ ਫਿਰ ਮੈਂ ਨਵੀਆਂ ਨਵੀਆਂ ਨਵੇਂ ਨਵੇਂ ਟੌਪਿਕ 'ਤੇ ਵੀਡੀਓ ਲੈ ਕੇ ਆਉਂਦਾ ਰਹਿੰਦਾ ਹਨਾ। ਲਓ ਜੀ, ਇਸ ਪੂਰੀ ਧਿਆਨ ਦੇ ਨਾਲ ਸਿਲਾਈ ਪਾਉਣੀ ਆ, ਲੜ ਤੇ ਲੜ ਜ਼ਿਆਦਾ ਵੀ ਨਹੀਂ ਰੱਖਣਾ ਤੇ ਘੱਟ ਵੀ ਨਹੀਂ ਰੱਖਣਾ। ਕਮੈਂਟ ਬਾਕਸ ਦੇ ਵਿੱਚ ਜਾ ਕੇ ਨਾ ਮੈਨੂੰ ਜ਼ਰੂਰ ਦੱਸਿਓ ਵੀ ਤੁਸੀਂ ਇਹ ਪਹਿਲਾਂ ਵੀਡੀਓ ਦੇਖੀ ਆ ਕਿ ਨਹੀਂ ਦੇਖੀ, ਕਿ ਪਹਿਲੀ ਵਾਰੀ ਦੇਖ ਰਹੇ ਹੋ ਵੀ ਇਸ ਤਰ੍ਹਾਂ ਕੋਈ ਪੱਗ ਲੜ ਘੁਮਾਉਂਦਾ, ਵੀ ਅਸੀਂ ਤਾਂ ਬਾਈ ਕਦੇ ਵੇਖਿਆ ਨਹੀਂ ਸੀ ਇਹ ਚੀਜ਼। ਮੈਨੂੰ ਵੀ ਇਹ ਬੰਦਾ ਕੋਈ ਨਾ ਦੇ ਕੇ ਗਿਆ ਸੀ ਗੁਣ, ਤੇ ਤੁਹਾਨੂੰ ਮੈਂ ਹਰ ਇੱਕ ਵੀਡੀਓ 'ਚ ਕਹਿਣਾ ਵੀ ਮੈਂ ਆਪਦੇ ਕੋਲ ਕੋਲੇ ਗੁਣ ਕੋਈ ਨਹੀਂ ਰੱਖਦਾ, ਮੈਨੂੰ ਇਹ ਗੁਣ ਨੂੰ ਵੰਡਿਆ ਜਾਵੇ ਜਿੰਨਾ ਵੀ ਹੋ ਸਕਦਾ, ਠੀਕ ਆ। ਸਵਾ ਛੇ ਮੀਟਰ ਦਾ ਇਹ ਪੱਗ ਸੀ, ਕਿਉਂਕਿ ਆਪਦੀ ਆਪਦੇ ਹਿਸਾਬ ਨਾਲ ਬੰਦਾ ਪੱਗ ਲੈਂਦਾ, ਕੋਈ ਸਾਢੇ ਛੇ ਮੀਟਰ ਵੀ ਲੈ ਲੈਂਦਾ ਤੇ ਕੋਈ ਸੱਤ ਮੀਟਰ, ਕੋਈ ਸਾਢੇ ਸੱਤ। ਆਪਾਂ ਇਹ ਭਰਾ ਦਾ ਵਿਆਹ ਦਾ ਕੰਮ ਸੀ, ਮੈਂ ਕਿਹਾ ਚਲੋ ਤੁਸੀਂ ਪੱਗ ਤਾਂ ਲੈਣੀ ਆ ਵੀ ਭੈਣ ਦੇ ਸੂਟ ਨਾਲ ਦੀ ਲੈ ਲਓ ਹਨਾ। ਤਾਂ ਉਹਨਾਂ ਨੇ ਫਿਰ ਆਪਾਂ ਨੂੰ ਫੋਟੋ ਭੇਜਤੀ ਸੀਗੀ। ਹੁਣ ਆਪਾਂ ਇਹਦੇ ਸਿਲਾਈ ਪਾ ਕੇ, ਪੱਗ ਦਾ ਕੱਪੜਾ ਵਧੀਆ, ਪਰ ਤੁਸੀਂ ਇੱਕ ਵਾਰੀ ਭਿਉਂ ਕੇ ਜ਼ਰੂਰ ਰੱਖਣਾ ਇਹਨੂੰ, ਤਾਂ ਕਿ ਮਾੜਾ ਮੋਟਾ ਜਿਹੜਾ ਮਾਵਾ ਹੋਵੇ ਉਹ ਨਿਕਲ ਜੇ, ਨਹੀਂ ਤਾਂ ਮੌਕੇ 'ਤੇ ਨਾ ਪੱਗ ਕਈ ਵਾਰੀ ਵੱਜਦੀ ਨਹੀਂ ਗੀ ਹਨਾ। ਕਈ ਵਾਰੀ ਤਾਂ ਉਦੋਂ ਕਾਹਲ ਹੁੰਦੀ ਵੀ ਚਲੋ ਚਲੋ ਛੇਤੀ ਕਰੋ, ਤੇ ਉਧਰੋਂ ਆਪਣੀ ਪੱਗ ਨਹੀਂ ਵੱਜਦੀ। ਇਸ ਕਰਕੇ ਆਪਾਂ ਪੱਗ ਨੂੰ ਪਹਿਲਾਂ ਤਿਆਰ ਕਰਾ ਕੇ ਧੋ ਕੇ ਰੱਖ ਲਿਆ ਕਰੋ ਭਰਾਵੋ, ਤੇ ਤਾਂ ਕਿ ਤੁਹਾਨੂੰ ਦਿੱਕਤ ਨਾ ਆਵੇ। ਇੱਕ ਚੀਜ਼ ਮੈਨੂੰ ਹੋਰ, ਤੁਸੀਂ ਜਿਹੜੇ ਭਰਾ ਮੇਰੀ ਵੀਡੀਓ ਦੇਖਦੇ ਹੋ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਕਿਹੜੇ ਕਿਹੜੇ ਭਰਾਵਾਂ ਨਾਲ ਐਂ ਹੁੰਦੀ ਆ ਵੀ ਲੜ ਵੱਧ ਜਾਂਦਾ ਜਾਂ ਘੱਟ ਜਾਂਦਾ। ਕਿਰਪਾ ਕਰਕੇ ਜਿਹੜੇ ਮੇਰੇ ਭਰਾ ਮੇਰੇ ਚੈਨਲ 'ਤੇ ਆ, ਮੇਰੇ ਨਾਲ ਜੁੜੇ ਹੋਏ ਆ, ਉਹ ਕਮੈਂਟ ਨਹੀਂ ਕਰਦੇ, ਘੱਟੋ ਘੱਟ ਅੱਜ ਦਾ ਕਰ ਦਿਓ, ਅੱਜ ਤਾਂ ਤੁਹਾਡੇ ਕੰਮ ਦੀ ਵੀਡੀਓ ਆ ਵੀ ਹਾਂਜੀ ਬਈ ਮੇਰਾ ਲੜ ਵੱਧ ਜਾਂਦਾ ਸੀ ਜਾਂ ਮੇਰਾ ਲੜ ਘੱਟ ਜਾਂਦਾ ਸੀ ਪੱਗ ਦਾ, ਆਹ ਨੁਕਸ ਮੇਰੇ 'ਚ ਸੀਗਾ। ਬਾਕੀ ਤੁਸੀਂ ਭਾਵੇਂ ਪ੍ਰੈਕਟੀਕਲ ਕਰਕੇ ਵੇਖ ਲਿਓ, ਤੁਹਾਡਾ ਲੜ ਹੁਣ ਵਧੂ ਘਟੂਗਾ ਨਹੀਂ ਹਨਾ, ਕਿਉਂਕਿ ਪੱਗ ਦੇ ਵਿੱਚ ਰੇਸ਼ੇ ਹੁੰਦੇ ਆ ਜਿਹੜੇ ਮੈਂ ਤੁਹਾਨੂੰ ਦੱਸਿਆ, ਉਹ ਇੱਧਰ ਉੱਧਰ ਜਾਂਦੇ ਹੁੰਦੇ ਆ। ਹੁਣ ਜਦੋਂ ਸਾਰੇ ਰੇਸ਼ੇ ਇੱਕ ਪਾਸੇ ਜਾਣਗੇ ਫਿਰ ਪੱਗ ਦੇ ਵਿੱਚ ਕਾਣ ਪੈਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਗਾ, ਠੀਕ ਆ ਜੀ। ਬਾਕੀ ਇੱਕ ਦੂਜੇ ਨੂੰ ਨਾ ਗੁਣ ਨੂੰ ਵੰਡਿਆ ਕਰੋ, ਕਿਸੇ ਤੋਂ ਕੋਈ ਚੀਜ਼ ਲੁਕੋਇਆ ਨਾ ਕਰੋ। ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਕਹਿਣਾ, ਬਹੁਤ ਪਾਪ ਲੱਗਦਾ ਇਹ ਕੰਮ ਕਰਨ ਦੇ ਨਾਲ, ਜਿਹੜੇ ਮੇਰੇ ਭਰਾ ਕਿਸੇ ਨੂੰ ਦੱਸ ਕੇ ਬਚਦੇ ਨਹੀਂ ਵੀ ਮੈਂ ਨਹੀਂ ਦੱਸਣਾ ਹਨਾ। ਇਹ ਕੰਮ ਆਪਾਂ ਨੇ ਨਹੀਂ ਕਰਨਾ।
ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅੱਜ ਵਾਲੀ ਵੀਡੀਓ ਦਾ ਖਾਸ ਕਰਕੇ ਕਰਨਾ, ਜੇ ਕਿਸੇ ਨੇ ਪਹਿਲਾਂ ਇਹ ਵੀਡੀਓ ਦੇਖੀ ਆ ਹਨਾ, ਤਾਂ ਤਾਂ ਵੀ ਮੈਨੂੰ ਦੱਸਿਓ, ਹਾਂਜੀ ਪਹਿਲਾਂ YouTube ਤੇ ਪਈ ਹੋਈ ਆ। ਇਸ ਤੋਂ ਆਪਾਂ ਪੱਕਾ ਕਰਕੇ ਫਿਰ ਬਾਹਰ ਕੱਢ ਦਾਂਗੇ। ਧਾਗੇ ਨੂੰ ਆਪਾਂ ਬਿਲਕੁਲ ਧਿਆਨ ਦੇ ਨਾਲ ਕੱਟਣਾ ਜੀ। ਪੱਗ ਦੇ ਆਪਣੀ ਸਿਲਾਈ ਪੈ ਕੇ ਤਿਆਰ ਹੋ ਗਈ ਆ। ਜੇ ਸਮਝ ਆ ਗਈ ਤਾਂ ਵੀ ਜਵਾਬ ਦੇਣਾ ਭੈਣਾਂ ਨੇ ਤੇ ਭਰਾਵਾਂ ਨੇ, ਜੇ ਨਹੀਂ ਆਈ ਤਾਂ ਤਾਂ ਵੀ ਜਵਾਬ ਦੇਣਾ ਵੀ ਪੱਗ ਦਾ ਕਾਣ ਆਪਾਂ ਕਿਵੇਂ ਕੱਢੀਏ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਕੱਲ੍ਹ ਨੂੰ ਤੜਕੇ ਚਾਰ ਵਜੇ। ਧੰਨਵਾਦ।